ਹਾਂਜੀ ਸੰਗਤ ਜੀ, ਕਰੋ ਦਰਸ਼ਨ। ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਸੀਰ ਗਵਰਧਨਪੁਰ ਕਾਂਸ਼ੀ ਵਾਰਾਣਸੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਸਥਾਨ। ਤੇ ਸੰਗਤਾਂ ਦੇਖੋ ਜੀ, ਨਤਮਸਤਕ ਹੋਣ ਲਈ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ ਆ। ਤੁਹਾਨੂੰ ਦਿਖਾ ਰਿਹਾ, ਸੇਵਾਦਾਰ ਵੀਰ ਵੀ ਆਪਣੀ ਡਿਊਟੀ ਤੇ ਕਾਇਮ ਨੇ। ਲੰਬੀਆਂ ਕਤਾਰਾਂ ਦੇ ਵਿੱਚ ਸੰਗਤਾਂ, ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਵੀ ਕਾਫੀ ਲੰਬੀ ਲਾਈਨ ਲੱਗ ਚੁੱਕੀ ਆ ਤੇ ਸੰਗਤਾਂ ਨਤਮਸਤਕ ਹੋਣ ਲਈ ਤਿਆਰ ਆ। ਲਓ ਜੀ। ਹਾਂਜੀ, ਜੈ ਗੁਰਦੇਵ ਭੈਣ ਜੀ।
ਜੈ ਗੁਰਦੇਵ।
ਲਓ ਜੀ, ਤਾਂ ਪ੍ਰਵੇਸ਼ ਦੁਆਰ ਮੰਦਿਰ ਤੇ ਸੰਗਤ ਜੀ, ਤੁਸੀਂ ਦੇਖ ਲਿਓ ਲਾਈਵ ਤਸਵੀਰਾਂ ਮੰਦਿਰ ਦੀਆਂ। ਸੰਗਤ ਨਤਮਸਤਕ ਹੋਣ ਲਈ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ। ਤੇ ਇੱਕ ਤੁਹਾਨੂੰ ਦੇਖੋ ਵੀ ਕਿੰਨੀ ਸੋਹਣੀ ਹੀ ਡੈਕੋਰੇਸ਼ਨ ਕੀਤੀ ਹੋਈ ਆ, ਬਹੁਤ ਹੀ ਸੋਹਣੀ ਫੁੱਲਾਂ ਦੇ ਨਾਲ ਸਜਾਇਆ ਹੋਇਆ ਆ ਮੰਦਿਰ ਸਤਿਗੁਰੂ ਰਵਿਦਾਸ ਮਹਾਰਾਜ ਜੀ। ਆ ਗਏ, ਆ ਗਏ, ਆ ਗਏ, ਆ ਗਏ ਸਾਡੇ ਭਰਾ ਵੀ।
ਤਿਸ ਕੀ ਕੁਦਰਤ ਅਤਿ ਬੜੀ, ਜਾਣੇ ਕੌਣ। ਦੇਵਤਾ ਹੋਵੇ ਅਵਿਨਾਸ਼ੀ, ਆਪ ਮਧਿ ਵਿਆਪਕ ਹੋਇ ਰਹਾ, ਤਿਸ ਕੋ ਤੁਮ ਜਾਪ। ਆਦਿ ਸਮੇਂ ਵੀ ਰਹੋਗੇ ਨਿਰੰਕਾਰ ਪ੍ਰਤਾਪ। ਮਨ ਬਾਣੀ ਕਰ ਕੇ ਭਜੇ ਬਿਨਸਿਤ ਕਿਲਬਿਖ ਪਾਪ। ਦਾਤਾ ਕਰਤਾ ਆਪੈ ਧਰਤਿ ਆਕਾਸ਼ ਵਿਆਪ। ਮਹਿਮਾ ਬਹੁਤ ਬੇਅੰਤ ਹੈ ਸਭ ਗੁਰ ਤੇ ਹੋਏ ਆਪ। ਸੋ ਹਮ ਨਾਮ ਕੀ ਧੁਨ ਲਗੀ ਦਿਲ ਕੇ ਅੰਦਰ ਆਪ। ਕਹਿ ਰਵਿਦਾਸ ਪ੍ਰਤਾਪ। ਜਾਪ ਜਪੋ ਨਾਮ ਕਾ ਕਰ ਸਤਿਗੁਰ ਕੀ ਸੇਵ। ਗਾਵਤ ਹਿਰਦੇ ਨਾਮ ਕੇ ਗੁੰਝਤ ਨਿਜ ਗੁਰਦੇਵ। ਨਾਥ ਸੰਸਾਰ ਸੰਸਾਰ ਮੈਂ ਪਦਾਰਥ ਝੂਠ ਸਨੇਵ। ਦੁਬਿਧਾ ਅੰਤਰ ਕੀ ਤਜੇ ਨਿਤ ਸਤਸੰਗ ਕਰੇ। ਵਿਚਾਰ ਕਰੋ ਬਿਰ ਰੀਤ ਕੇ ਮੰਗਲ ਨਿਤ ਉਦੇਵ। ਕਹਿ ਰਵਿਦਾਸ ਜਾਨ ਕੇ ਸਾਹਿਬ ਦੇਵ ਦੇਵ। ਅੰਤਰ ਕਰ ਗਾਵੈ ਸਦਾ, ਹਿਰਦੈ ਕਰ ਭਰਪੂਰ। ਖੋਟੇ ਕਰਮ ਕੇ ਆਪਸੀ ਪਾਪੈ ਸਭ ਦੂਰ। ਕਾਲ ਰੂਪ ਦੇਵਨ ਵਾਲਾ ਦੇਤ ਹੈ, ਤਿਸ ਕੀ ਕਰ ਮਨ ਆਸ। ਸਰਬ ਕੀ ਪ੍ਰਤਿਪਾਲਿਆ, ਤੇਰੀ ਮਿੱਟੀ ਨਾ ਖਾਸ। ਅੰਤਰਜਾਮੀ ਜਾਣ ਬਖਸ਼ਿਸੀ ਪ੍ਰਭੂ ਕਉ ਦਾਸ। ਭਾਸ਼ਣ ਕਰੋ ਨਾਮ ਕੋ ਅੰਤਰ ਰਖ ਪਿਆਸ। ਅੰਮ੍ਰਿਤ ਵੇਲਾ ਨਾਮ ਸਤ ਸਤ ਸੰਤੋਸ਼ ਧਾਰਨ ਕਰੋ, ਕਹਿਤ ਭਏ ਰਵਿਦਾਸ। ਤਨ ਮਨ ਧਨ ਅਰਪਣ ਕਰੋ, ਬਾਣੀ ਜਪ ਪਰਮੀਤ। ਸਤ ਸੰਗਤ ਕਰ ਸੰਤ ਕੀ ਦੁਰਤ ਦੇ ਅੱਗੋਂ ਰੀਤ। ਸਵਾਸ ਸਵਾਸ ਸਿਮਰਨ ਕਰੋ, ਜਨਮ ਮੂਲਕ ਜੀਤ। ਗੁਰਦੀਤ ਗੁਰਮੁਖ ਦੇਖੀ ਪ੍ਰੀਤ ਰਖ ਕੋ ਕਰ ਸੇ ਮਨ।
ਚਲੋ ਚਲੋ, ਇੱਧਰ ਰੁਕ ਕੇ ਨਹੀਂ ਚੱਲਣਾ। ਚਲੋ ਚਲੋ ਚਲੋ, ਇੱਕ ਸਾਈਡ ਤੇ ਚਲੀ ਜਾਣਾ।
ਚੱਲਦੇ ਚਲੋ, ਚੱਲਦੇ ਚਲੋ ਜੀ।
ਸਾਈਡ ਤੇ ਇੱਧਰ ਆਓ ਭੈਣ ਜੀ, ਇਸ ਸਾਈਡ ਤੇ। ਇੱਥੇ ਇੱਕ ਲਾਈਨ ਲਾ ਕੇ ਚਲੋ।
ਸੰਗਤਾਂ ਜੀ ਨਮਸਤਕ ਹੋਣ ਲਈ ਭੋਰਾ ਸਾਹਿਬ ਸੰਗਤ ਨਮਸਤਕ ਹੋ ਰਹੀ ਆ।
ਇੱਕ ਸਾਈਡ ਨੂੰ ਜਾਣਾ ਤੇ ਲਾਈਨ 'ਚ ਚਲੋ।
ਚਲੋ ਜੀ, ਚੱਲਦੇ ਚਲੋ ਜੀ ਭਾਈ, ਚੱਲਦੇ ਚਲੋ ਜੀ। ਤੁਸੀਂ ਆਪਣੀ ਲਾਈਨ 'ਚ। ਉਹ ਆਈਆਂ ਹੀ ਨਹੀਂ ਹਜੇ ਹਨਾ। ਇੱਕ ਲਾਈਨ ਜਾਣ ਦੀ ਤੇ ਇੱਕ ਲਾਈਨ ਆਉਣ ਦੀ। ਚੱਲਦੇ ਚਲੋ ਜੀ, ਚੱਲਦੇ ਚਲੋ ਜੀ। ਜਿਸ ਸੰਗਤ ਦਰਸ਼ਨ ਕਰ ਲਈ, ਕਿਰਪਾ ਕਰਕੇ ਚੱਲਦੇ ਚਲੋ ਜੀ, ਨਾਲ ਨਾਲ ਚੱਲਦੇ ਚਲੋ ਜੀ। ਬਾਬਾ ਜੀ ਜਾਣਦੀ ਸੀ ਆਉਣ ਦੀ।
ਭੋਰਾ ਸਾਹਿਬ ਜੀ।
ਜਿਹੜੀ ਤੁਸੀਂ ਕਹੀ ਸੀ ਨਾ।
ਸੰਗਤ ਨਮਸਤਕ ਹੁੰਦੀ ਹੋਈ ਜੀ ਭੋਰਾ ਸਾਹਿਬ, ਜਨਮ ਸਥਾਨ ਸਤਿਗੁਰੂ ਰਵਿਦਾਸ ਮਹਾਰਾਜ ਜੀ।
ਕਰਕੇ ਲਾਈਨ ਬਣਾ ਕੇ ਚੱਲਦੇ ਚਲੋ ਜੀ, ਪਿੱਛੋਂ ਸੰਗਤ ਦਰਸ਼ਨ ਕਰਨ ਲਈ ਆ ਰਹੀ ਹੈ ਹੋਰ ਜੀ।
ਇਹ ਸੰਗਤ ਜੀ ਵੀ ਸੋਨੇ ਦੀ ਪਾਲਕੀ ਸਤਿਗੁਰੂ ਰਵਿਦਾਸ ਮਹਾਰਾਜ। ਇਸ ਟਾਈਮ ਹਜੇ ਤੇ ਜਿੰਦਾ ਲੱਗਾ ਹੋਇਆ ਹੈ, ਫਿਰ ਵੀ ਤੁਹਾਨੂੰ ਵਿੱਚੋਂ ਦੀ ਦਿਖਾ ਰਹੇ ਹਾਂ। ਇਹ ਸੋਨੇ ਦੀ ਪਾਲਕੀ ਆ, ਤੁਸੀਂ ਦੇਖ ਸਕਦੇ, ਦਰਸ਼ਨ ਕਰ ਸਕਦੇ ਹੋ। ਸ਼੍ਰੀ 108 ਸੰਤ ਸਰਵਨਦਾਸ ਜੀ ਮਹਾਰਾਜ। ਸੰਗਤ ਜੀ, ਕਰੋ ਦਰਸ਼ਨ ਇਹਨਾਂ ਦੇ ਕਰ ਕਮਲਾਂ ਨਾਲ। ਸੀਰ ਗੋਵਰਧਨ ਕਾਂਸ਼ੀ ਵਾਰਾਣਸੀ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਦੀ ਖੋਜ ਕੀਤੀ ਗਈ।